ਤੁਸੀਂ ਦੇਖ ਰਹੇ ਹੋ ਜੀ AMBEDKAR mission news channel, ਹਿੰਮਤ ਸੱਚ ਦਿਖਾਉਣ ਦੀ। ਇਹ ਜੋ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜ਼ਿਲ੍ਹਾ ਨਵਾਂ ਸ਼ਹਿਰ ਨਾਲ ਸੰਬੰਧਿਤ ਥਾਣਾ ਔੜ ਦੀ ਹੈ, ਜਿੱਥੇ ਸਹੁਰਾ ਪਰਿਵਾਰ ਵੱਲੋਂ ਕਰੀਬ ਦੋ ਸਾਲ ਪਹਿਲਾਂ ਵਿਆਹੀ ਨੂੰਹ ਅਤੇ ਉਸ ਦੀ ਨੌਂ ਮਹੀਨਿਆਂ ਦੀ ਬੱਚੀ ਸਮੇਤ ਜਾਤੀ ਸੂਚਕ ਸ਼ਬਦ ਬੋਲਦਿਆਂ ਘਰੋਂ ਕੱਢ ਜਿੰਦਰੇ ਲਗਾ ਦਿੱਤੇ ਗਏ। ਨੂੰਹ ਦਾ ਕਸੂਰ ਸਿਰਫ ਇੰਨਾ ਹੈ ਕਿ ਉਹ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ, ਜਦਕਿ ਸਹੁਰਾ ਪਰਿਵਾਰ ਉੱਚੀ ਜਾਤੀ ਨਾਲ ਸੰਬੰਧ ਰੱਖਦਾ ਹੈ। ਇਸ ਲੜਕੀ ਦਾ ਦੋ ਸਾਲ ਪਹਿਲਾਂ ਪ੍ਰੇਮ ਵਿਆਹ ਉਸ ਲੜਕੇ ਨਾਲ ਹੋਇਆ ਸੀ, ਜਿਸ ਪਿੱਛੋਂ ਸਹੁਰਾ ਪਰਿਵਾਰ ਇਸ ਲੜਕੀ ਨਾਲ ਖੁੰਦਕ ਰੱਖਣ ਲੱਗ ਪਿਆ। ਪਹਿਲਾਂ ਪਹਿਲਾਂ ਪਤੀ ਵੱਲੋਂ ਇਸ ਲੜਕੀ ਦਾ ਸਾਥ ਦਿੱਤਾ ਗਿਆ, ਪਰ ਹੁਣ ਉਹ ਵੀ ਲੜਕੀ ਦਾ ਸਾਥ ਛੱਡ ਚੁੱਕਾ ਹੈ। ਲੜਕੀ ਨੂੰ ਇਸ ਕਦਰ ਦੁਖੀ ਕੀਤਾ ਜਾਂਦਾ ਹੈ ਕਿ ਉਹ ਰਾਤਾਂ ਕੱਟਣ ਲਈ ਵੀ ਇੱਧਰ-ਉੱਧਰ ਰਹਿੰਦੀ ਹੈ। ਸਿਰਫ ਇੱਥੇ ਹੀ ਬਸ ਨਹੀਂ, ਸਗੋਂ ਉਸ ਨੂੰ ਭੁੱਖੇ ਰਹਿਣ ਲਈ ਵੀ ਮਜਬੂਰ ਕੀਤਾ ਜਾਂਦਾ ਹੈ। ਸਹੁਰਾ ਪਰਿਵਾਰ ਇੰਨਾ ਨਿਰਦਈ ਹੋ ਚੁੱਕਾ ਹੈ ਕਿ ਉਹ ਆਪਣੀ ਨੌਂ ਮਹੀਨਿਆਂ ਦੀ ਪੋਤੀ ਉੱਪਰ ਵੀ ਤਰਸ ਨਹੀਂ ਕਰਦੇ। ਲੜਕੀ ਵੱਲੋਂ ਘਰ ਨੂੰ ਲੱਗਾ ਜਿੰਦਰਾ ਖੁਲਵਾਉਣ ਲਈ ਥਾਣਾ ਔੜ ਵਿਖੇ ਵੀ ਦਰਖਾਸਤ ਦਿੱਤੀ ਗਈ, ਪਰ ਉੱਥੇ ਵੀ ਲੜਕੀ ਦਾ ਸਹੁਰਾ ਪਰਿਵਾਰ ਉਸ ਨੂੰ ਘਰ ਲਿਜਾਣ ਲਈ ਰਾਜੀ ਨਹੀਂ ਹੋਇਆ ਤੇ ਹਰ ਹਾਲਤ ਨੂੰਹ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਹੈ। ਲੜਕੀ ਦੇ ਪੇਕੇ ਅਤੇ ਸਹੁਰੇ ਪਰਿਵਾਰ ਦੀਆਂ ਪੰਚਾਇਤਾਂ ਵੀ ਇਕੱਠੀਆਂ ਹੋ ਚੁੱਕੀਆਂ ਹਨ, ਪਰ ਇਹਨਾਂ ਦੋਵਾਂ ਪੰਚਾਇਤਾਂ ਦੀ ਵੀ ਗੱਲ ਮੰਨਣ ਲਈ ਸਹੁਰਾ ਪਰਿਵਾਰ ਬਿਲਕੁਲ ਤਿਆਰ ਨਹੀਂ ਹੋਇਆ। ਹੁਣ ਅੰਤ ਇਸ ਲੜਕੀ ਵੱਲੋਂ ਐਸਐਸਪੀ ਮਲੇਰਕੋਟਲਾ ਪਾਸ ਆਪਣੀ ਦਰਖਾਸਤ ਦਿੱਤੀ ਗਈ ਹੈ, ਕਿਉਂਕਿ ਉਸ ਕੋਲ ਸਹੁਰੇ ਘਰ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈ ਅਤੇ ਉਹ ਪੇਕੇ ਘਰ ਰਹਿੰਦੀ ਹੋਈ ਇਨਸਾਫ ਦੀ ਮੰਗ ਕਰ ਰਹੀ ਹੈ। ਮਲੇਰਕੋਟਲਾ ਤੋਂ ਰਣਜੀਤ ਸਿੰਘ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਨਾਮ ਲਖਵੀਰ ਕੌਰ ਹੈ ਜੀ।
ਅਹ ਕਿੰਨਾ ਚਿਰ ਹੋ ਗਿਆ ਤੇਰੇ ਵਿਆਹ ਨੂੰ?
ਦੋ ਸਾਲ ਹੋਣ ਚੱਲੇ ਆ।
ਅਹ ਕਿੰਨੇ ਗੁੜੀਆ ਜਿਹੜੀ ਤੇਰੇ ਕੋਲ ਹੈ, ਇਹ ਕਿੰਨੇ ਚਿਰ ਦੀ ਹੈ?
ਇਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਜੀ।
ਕੀ ਕੀ ਮਸਲਾ ਹੋਇਆ ਹੋਇਆ ਤੈਨੂੰ? ਤੇਰਾ ਜਿਹੜਾ ਸਹੁਰਾ ਪਰਿਵਾਰ ਹੈ, ਘਰੇ ਕਿਉਂ ਨਹੀਂ ਵੜਨ ਦੇ ਰਿਹਾ?
ਕਿਉਂਕਿ ਮੈਂ ਜਾਤ ਪ੍ਰਤੀ ਚਮਾਰੀ ਚਮਾਰੀ ਕਹਿ ਕੇ, ਕੁੱਤੀ ਚਮਾਰੀ, ਤੇਰੇ ਮਾਂ ਬਾਪ ਬਾਂਦਰ ਬਾਂਦਰ ਬਹੁਤ ਕੁਝ ਬੋਲਦੇ ਨੇ, ਮੇਰੇ ਗਾਲੀ ਗਲੂਤੀ ਕਰਦੇ ਨੇ ਮੈਨੂੰ।
ਨਹੀਂ, ਇਹ ਜਿਹੜਾ ਅਹ ਜਿਹੜਾ ਤੇਰਾ ਸਹੁਰਾ ਪਰਿਵਾਰ ਹੈ, ਉਹਨਾਂ ਦੀ ਜਾਤ ਦਾ ਫਰਕ ਹੈ ਤੁਹਾਡੇ ਨਾਲੋਂ?
ਹਾਂਜੀ, ਉਹਨਾਂ ਦੀ ਜਾਤ ਦਾ ਫਰਕ ਆ।
ਹਾਂ, ਤੇ ਇਹ ਅਹ, ਮੈਨੂੰ ਇਹ ਵੀ ਪਤਾ ਲੱਗਿਆ ਵੀ ਸ਼ਾਇਦ ਤੁਸੀਂ ਪ੍ਰੇਮ ਵਿਆਹ ਵਿਵਾਹ ਕਰਾਇਆ ਸੀ ਦੋਨਾਂ ਨੇ। ਉਦੋਂ ਨਹੀਂ ਸੀ ਤੇਰੇ ਘਰ ਵਾਲੇ ਨੂੰ ਪਤਾ ਵੀ ਤੇਰੀ ਜਾਤ ਦਾ ਫਰਕ ਹੈ?
ਸਾਰਾ ਕੁਝ ਪਤਾ ਸੀ, ਸਭ ਕੁਝ ਦੱਸਿਆ ਸੀਗਾ ਜੀ। ਹੁਣ ਫਿਰ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਕੁੱਟਮਾਰ ਕਰਕੇ ਬੁਰਾ ਹਾਲ ਕਰਦੇ ਆ ਮੇਰਾ, ਪਰੇਸ਼ਾਨ, ਦਾਜ ਲਿਆ, ਆ ਲਿਆ, ਮੈਂ ਕੀ ਕੀ ਲਿਆ ਮੈਂ ਦੱਸੋ।
ਨਹੀਂ, ਉਹ ਤਾਂ ਅਹ, ਕਹਿੰਦੇ ਨੇ ਵੀ ਇਹ ਇਹ ਅਸੀਂ ਰੱਖਣੀ ਹੋਈ ਨਹੀਂ, ਸਾਨੂੰ ਬਹੁਤ ਗਲਤ ਬੋਲੀਆਂ ਬੋਲਦੀ ਹੈ, ਅਸੀਂ ਇਹਨੂੰ ਰੱਖਣਾ ਹੀ ਨਹੀਂ। ਕੋਈ ਪੰਚਾਇਤੀ ਤੌਰ ਤੇ ਜਿਹੜੀ ਗੱਲ ਹੋਈ ਹੈ, ਉਹਦੇ 'ਚ ਵੀ ਇਹ ਕਹਿ ਰਹੇ ਨੇ, ਉਹਦੇ ਬਾਰੇ ਤੇਰਾ ਕੀ ਕਹਿਣਾ?
ਹਾਂਜੀ। ਸਰ, ਮੈਨੂੰ ਤਾਂ ਟੱਕਰੇ ਹੀ ਨਹੀਂ ਤੁਸੀਂ ਮੈਨੂੰ। ਮੈਂ ਪੰਚਾਇਤ ਹੋਈ ਸੀ ਮੇਰੇ ਪੇਕਿਆਂ ਦੇ, ਮੈਨੂੰ ਮਨਾ ਕਰ ਦਿੱਤਾ ਗਿਆ ਤੇ ਬੋਲਣਾ ਨਹੀਂ। ਮੈਂ ਤਾਂ ਬਿਲਕੁਲ ਹੀ ਨਹੀਂ ਬੋਲਦੀ, ਚੁੱਪ ਚੁੱਪ ਰਹਿਣੀ ਆ। ਜੋ ਮੈਨੂੰ ਜ਼ਿੰਮੇਵਾਰ ਤੇ ਲੈ ਕੇ ਆਏ ਸੀ, ਉਹਨਾਂ ਨੂੰ ਵੀ ਕਹਿਣੀ ਆ, ਉੱਥੋਂ ਵੀ ਕੋਈ ਸੁਣਵਾਈ ਨਹੀਂ ਮਿਲਦੀ ਮੈਨੂੰ।
ਹੁਣ ਹੁਣ ਤੂੰ ਕੀ ਚਾਹੁੰਦੀ ਹੈ?
ਹੁਣ ਜਦੋਂ ਮੈਨੂੰ ਰੱਖਣਾ ਹੀ ਨਹੀਂ ਚਾਹੁੰਦੇ, ਮੈਂ ਕਿਆ ਕਰਾਂ? ਮੈਂ ਰਹਿਣਾ ਚਾਹੁੰਦੀ ਹਾਂ ਪਰ ਮੈਨੂੰ ਰੱਖਦੇ ਨਹੀਂ ਆ, ਤਾਲਾ ਲਾ ਕੇ ਚਲਿਆ ਗਿਆ।
ਵੀ ਤ- ਅਹ ਜਦੋਂ ਵੀ ਤੂੰ ਤੂੰ ਆਪਦੇ ਬੱਚੀ ਪਾਲਣਾ ਚਾਹੁੰਦੀ ਹੈ ਕਿ ਜਾਂ ਆਪਦਾ ਤੋੜ ਵਿਛੋੜਾ ਚਾਹੁੰਦੀ ਹੈ ਇਹਨਾਂ ਨਾਲੋਂ?
ਮੈਂ ਪਾਲਣਾ ਚਾਹੁੰਦੀ ਸੀਗੀ, ਬੈਠੀ ਸੀ ਟਿਕੀ, ਮੈਂ ਆਪਣਾ ਖਾਣਾ ਪੀਣਾ ਆਪ ਕਰਦੀ ਸੀ, ਮੈਨੂੰ ਖਾਣ ਪੀਣ ਨੂੰ ਪੂਰੀ ਚੀਜ਼ ਨਹੀਂ ਸੀ ਮਿਲਦੀ।
ਇੱਕ ਤੁਸੀਂ ਉਹ ਪਹਿਲਾਂ ਇਹ ਵੀ ਕਿਹਾ ਸੀਗਾ ਵੀ ਘਰੇ ਕੋਈ ਸਮਾਨ ਵਗੈਰਾ ਨਹੀਂ ਲਿਆ ਕੇ ਰੱਖਦਾ, ਵੀ ਮੁੰਡਾ ਜਿਹੜਾ ਉਹ ਆਪਣੇ ਮਾਪਿਆਂ ਨਾਲ ਜਾ ਕੇ ਰੋਟੀ ਪਾਣੀ ਖਾਂਦਾ।
ਹਾਂਜੀ, ਹਾਂ। ਉਹ ਤਿੰਨ ਟਾਈਮ ਤਿੰਨ ਟਾਈਮ ਉਧਰ ਰੋਟੀ ਖਾ ਲੈਣੀ ਹੈ, ਮੇਰੀ ਰੋਟੀ ਹਜੇ ਤੱਕ ਮੈਂ ਰੋਟੀ ਨਹੀਂ ਖਾਧੀ।
ਸਵੇਰ ਦੀ ਹਜੇ ਤੱਕ ਰੋਟੀ ਨਹੀਂ ਖਾਧੀ ਹੋਈ। ਜਦੋਂ ਤੇਰਾ ਵਿਆਹ ਹੋਇਆ ਸੀ ਉਦੋਂ ਘਰ ਵਾਲਾ ਕੀ ਕੰਮਕਾਜ ਕਰਦਾ ਸੀਗਾ?
ਉਦੋਂ ਵੀ ਦੁਕਾਨ ਦਾ ਹੀ ਕੰਮ ਕਰਦੇ ਸੀ, ਉਸ ਤੋਂ ਬਾਅਦ ਸਿਕਿਉਰਿਟੀ 'ਚ ਲੱਗ ਗਏ ਸੀ। ਮੈਨੂੰ ਅਜੇ ਤੱਕ ਇਹਨਾਂ ਦੀ ਸੈਲਰੀ ਤਾਂ ਨਹੀਂ ਪਤਾ ਕੀ ਕਰਦੇ ਨੇ ਕੀ ਨਾ। ਮੈਂ ਤਾਂ ਆਪਣੇ ਪੇਕੇ ਦਿੰਦੇ ਨੇ ਤਾਂ ਖਾਂਦੀ ਹਾਂ, ਨਹੀਂ ਕੁਛ ਨਹੀਂ।
ਨਹੀਂ, ਜਦੋਂ ਜਦੋਂ ਤੁਹਾਡਾ ਵਿਆਹ ਹੋਇਆ, ਪ੍ਰੇਮ ਵਿਆਹ ਹੋਇਆ ਸੀ ਦੋਨਾਂ ਜਣਿਆਂ ਦਾ, ਉਦੋਂ ਤੇਰੇ ਸੱਸ ਸਹੁਰੇ ਦੀ ਸਹਿਮਤੀ ਨਾਲ ਸੀਗੀ?
ਸਾਰੇ ਵਿਆਹ ਕੇ ਆਪ ਲੈ ਕੇ ਆਏ ਸੀ, ਸਾਰੇ ਸਹਿਮਤ ਸੀਗੇ।
ਹਾਂ, ਹੁਣ ਫਿਰ ਤੈਨੂੰ ਘਰੋਂ ਕਿਉਂ ਕੱਢ ਰਹੇ ਨੇ?
ਇਹੀ ਗੱਲ ਤਾਂ ਪਤਾ ਨਹੀਂ ਲੱਗ ਰਹੀ ਜੀ ਵੀ ਦਾਜ ਦੇ ਖਿਲਾਫ ਵੀ ਹਾਏ ਕੁਛ ਲੈ ਕੇ ਨਹੀਂ ਆਈ ਗਈ, ਆ ਗਈ ਸੀ, ਆਈ ਆ ਗਈ ਸੀ।
ਹੁਣ ਰਾਤ ਰਾਤ ਕਿੱਥੇ ਕੱਢੀ ਆ ਤੂੰ?
ਰਾਤ ਮੈਂ ਫਿਰ ਫਿਰ ਕੇ ਕੱਢੀ ਆ, ਸਰਪੰਚ ਦੇ ਗਈ ਸੀਗੀ ਰਾਤ।
ਅਹ ਕੀ ਸ਼ੁਭ ਨਾਮ ਹੈ ਤੁਹਾਡਾ ਸਰ?
ਜਰਨੈਲ ਸਿੰਘ।
ਅਹ ਆਪਣੇ ਜਰਨੈਲ ਸਿੰਘ ਜੀ, ਅਹ ਤੁਸੀਂ ਮੋਹਤਬਰ ਸੱਜਣੋ, ਅਹ ਮੌਜੂਦਾ ਸਰਪੰਚ ਦੇ ਪਤੀ ਹੋ ਇਸ ਨਗਰ ਤੋਂ, ਤੇ ਜਦੋਂ ਤੁਸੀਂ ਮਤਲਬ ਲੜਕੇ ਪਰਿਵਾਰ ਤੋਂ ਜਿਹੜਾ ਇਹ ਉਹਨਾਂ ਨੇ ਜਗ੍ਹਾ ਦਿੱਤੀ ਹੋਈ ਆਪਦੇ ਲੜਕੇ ਨੂੰ ਚਾਬੀ ਲੈਣ ਗਏ ਹੋ ਤਾਂ ਕੀ ਜਵਾਬ ਸੀ ਉਹਨਾਂ ਦਾ ਦਿੱਤਾ ਗਿਆ ਤੁਹਾਨੂੰ?
ਉਹ ਕਹਿੰਦੇ ਵੀ ਸਾਡੇ ਲੜਕਾ ਜਿਹੜਾ ਆ ਉਹ ਚਲ ਗਿਆ, ਮੇਰਾ ਖਿਆਲ ਕੰਪਲੇਂਟ ਦੇਣ ਗਿਆ, ਉਹ ਜਾਂ ਆਪਣੇ ਕੰਮ ਤੋਂ ਆਇਆ ਸੀਗਾ ਜਿੱਦਾਂ ਮਤਲਬ, ਤੇ ਉਹ ਚਲ ਗਿਆ, ਸਾਨੂੰ ਨਹੀਂ ਪਤਾ ਹੈਗਾ, ਚਾਬੀ ਉਹਦੇ ਕੋਲੇ ਹੀ ਹੈ।
ਹਾਂ ਇਹ ਮਤਲਬ ਪਹਿਲਾਂ ਵੀ ਪਤਾ ਲੱਗਿਆ ਸੀਗਾ ਵੀ ਇਹ ਜਿਹੜੀ ਨੂੰਹ ਹੈ ਇਸ ਪਰਿਵਾਰ ਦੀ, ਉਹਨਾਂ ਨੇ ਪਹਿਲਾਂ ਵੀ ਜਿੰਦਰਾ ਵਗੈਰਾ ਲਾਤਾ ਸੀ ਇਹਨੂੰ ਘਰੋਂ ਕੱਢ ਕੇ, ਇਸ ਤਰ੍ਹਾਂ ਦੀ ਵੀ ਕੋਈ ਗੱਲ ਆਈ ਸੀ ਤੁਹਾਡੇ ਕੋਲ ਜਾਂ ਲੜਕੀ ਨੇ ਦੱਸਿਆ?
ਨਹੀਂ, ਸਾਡੇ ਕੋਲ ਤਾਂ ਝਗੜੇ ਦਾ ਹੀ ਆਇਆ ਸੀਗਾ, ਇਹ ਜਿੰਦੇ ਜੁੰਦੇ ਤਾਂ ਨਹੀਂ ਸਾਨੂੰ ਪਤਾ ਵੀ ਨਹੀਂ ਕੱਢਿਆ ਵਾ ਜਾਂ ਜਿੱਦਾਂ ਵੀ ਇਹ ਮਤਲਬ ਮਤਲਬ ਤੇ ਇਹ ਕੁੜੀ ਨੂੰ ਤਾਂ ਮੇਰਾ ਖਿਆਲ ਰਹਿੰਦੀ ਵੀ ਉੱਥੇ ਸੀ ਆਪਣੇ ਪੇਕੀ, ਆਈ ਵੀ ਮੇਰੇ ਖਿਆਲ ਹਫ਼ਤਾ ਦੋ ਹਫ਼ਤੇ ਹੋਏ ਆ।
ਹਾਂਜੀ। ਹਾਂਜੀ।
ਤੇ ਮੁੜ ਕੇ ਫੇਰ ਇਹੀ ਜਿੰਦਾ
ਇਹ ਕਦੋਂ ਕਦਾ ਇਸ ਮਤਲਬ ਇਹ ਆਪਣੇ ਨੂੰਹ ਪੁੱਤ ਨੂੰ ਇਹਨਾਂ ਨੇ ਘਰ ਬਣਾ ਕੇ ਦਿੱਤਾ ਹੋਇਆ ਇਹ ਵਾਲਾ?
ਇਹ ਮੇਰਾ ਖਿਆਲ ਮੈਨੂੰ ਤਾਂ ਮੈਂ ਤਾਂ ਦੋ ਮਹੀਨਾ ਦੋ ਕੁ ਮਹੀਨੇ ਹੋ ਗਏ ਹੋ ਗਏ ਦੋ ਤਿੰਨ ਮਹੀਨੇ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਜੁਦੇ ਕਰ ਦਿੱਤੇ ਸੀਗੇ ਜਿੱਦਾਂ।
ਜੀ। ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜਾ ਨਗਰ ਹੈ?
ਜਗਜੀਤ ਸਿੰਘ ਮੇਰਾ ਨਾਂ ਹੈ, ਪਿੰਡ ਝੱਲ ਹੈ ਜੀ।
ਇਹ ਕੀ ਮਸਲਾ ਹੈ ਜਿਹੜਾ ਇਹ ਅਹ, ਮਤਲਬ ਲੜਕੀ ਨੂੰ ਉਹਦਾ ਸਹੁਰਾ ਪਰਿਵਾਰ ਵੜਨ ਨਹੀਂ ਦੇ ਰਿਹਾ, ਜਾਂ ਕਿੰਨਾ ਕੁ ਸਮਾਂ ਇਹਨਾਂ ਨੇ ਵਿਆਹ ਪਹਿਲਾਂ ਕਰਵਾਇਆ ਸੀ, ਕੀ ਕੁੱਲ ਮਿਲਾ ਕੇ ਮਸਲਾ ਹੈ ਜਿਹੜਾ ਇਹ?
ਇਹ ਤਕਰੀਬਨ ਦੋ ਸਾਲ ਪਹਿਲਾਂ ਇਹਨਾਂ ਦਾ ਆਪਣੀ ਮਰਜ਼ੀ ਨਾਲ ਇਹਨਾਂ ਨੇ ਵਿਆਹ ਕਰਵਾਇਆ ਜੀ। ਉਸ ਤੋਂ ਬਾਅਦ ਮਹੀਨਾ ਕੁ ਹੋਇਆ ਹੈ, ਇਹਨਾਂ ਦੇ ਵਿੱਚ ਕੋਈ ਨਾਰਾਜ਼ਗੀ ਹੋਈ, ਇਹਨਾਂ ਨੇ ਮੈਨੂੰ ਬੁਲਾਇਆ। ਲੜਕੀ ਜਿਹੜੀ ਹੈ ਝੱਲ ਪਿੰਡ ਪਹੁੰਚੀ ਹੋਈ ਸੀ। ਇਹਨਾਂ ਦੇ ਮਾਂ-ਬਾਪ ਨੇ ਮੈਨੂੰ ਘਰੇ ਬੁਲਾਇਆ ਬੁਲਾਇਆ ਉਸ ਟਾਈਮ ਮੈਂ ਇਹ ਲੜਕੇ ਨੂੰ ਫੋਨ ਕਰਿਆ ਵੀ ਚਲੋ ਤੁਹਾਡਾ ਆਪਸ ਦੇ ਵਿੱਚ ਪਿਆਰ ਸੰਬੰਧ ਦੇ ਨਾਲ ਵਿਆਹ ਹੋਇਆ, ਹੁਣ ਤੁਸੀਂ ਤੁਹਾਡਾ ਕੀ ਇਸ ਤਰ੍ਹਾਂ ਨਾਰਾਜ਼ਗੀ ਹੋਈ ਹੈ? ਕੋਈ ਗੱਲ ਨਹੀਂ, ਨਿਆਣ ਮੱਤ ਹੈ ਤੇ ਤੁਸੀਂ ਇਕੱਠੇ ਰਹੋ, ਵੀ ਤੂੰ ਕਾਕੇ ਆ ਜਾ ਤੇ ਆ ਜਾ, ਆ ਕੇ ਇਹਨੂੰ ਲੜਕੀ ਨੂੰ ਲੈ ਜਾ, ਵੀ ਕੋਈ ਜੇ ਕੋਈ ਤੈਨੂੰ ਉੱਚਾ ਨੀਵਾਂ ਕੋਈ ਬੋਲੇਗਾ ਮੇਰੀ ਜ਼ਿੰਮੇਵਾਰੀ ਹੋਏਗੀ। ਤਿੰਨ ਚਾਰ ਵਾਰੀ ਇਹਨੂੰ ਮੈਂ ਫੋਨ ਕਰਿਆ। ਫਿਰ ਉਸ ਤੋਂ ਬਾਅਦ ਇਹਨੂੰ ਇਹ ਵੀ ਕਿਹਾ ਮੈਂ ਵੀ ਆਪਣੇ ਮਾਂ-ਬਾਪ ਨਾਲ ਮੇਰੀ ਗੱਲ ਕਰਾ, ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਵੀ ਜੇ ਤੁਹਾਂ ਵਿਆਹ ਕਰਿਆ ਤੇ ਇਹਨੂੰ ਖੁਸ਼ੀ-ਖੁਸ਼ੀ ਤੁਸੀਂ ਆਪਣਾ ਘਰ ਪਰਿਵਾਰ ਜਿਹੜਾ ਉਹ ਵਸੋ। ਹੁਣ ਤੁਹਾਡੇ ਕੋਲ ਇੱਕ ਬੇਟੀ ਹੋ ਗਈ ਹੈ, ਉਹ ਉਹਦਾ ਵੀ ਉਹ ਭਵਿੱਖ ਜਿਹੜਾ ਖਰਾਬ ਹੁੰਦਾ। ਤੇ ਇਹਨਾਂ ਨੇ ਮਾਂ-ਬਾਪ ਨਾਲ ਗੱਲ ਕਰਾਉਣ ਦੀ ਕਰਾਉਣੀ ਤਾਂ ਕਿਤੇ ਗੱਲ ਰਹਿ ਗਈ। ਇਸ ਲੜਕੇ ਨੇ ਉਸ ਤੋਂ ਬਾਅਦ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ ਤੇ ਮੈਂ ਉਸ ਤੋਂ ਫਿਰ ਹੋਰ ਵਿਅਕਤੀਆਂ ਨੂੰ ਨਾਲ ਲੈ ਕੇ ਇਹਨੂੰ ਕਿਹਾ ਲੜਕੀ ਨੂੰ ਵੀ ਜਾ, ਕੋਈ ਗੱਲ ਨਹੀਂ, ਤੇਰਾ ਆਪਣਾ ਘਰ ਹੈ ਤੇ ਤੂੰ ਆਪਣੇ ਸਹੁਰੇ ਘਰ ਜਾ ਕੇ ਰਹਿ। ਇਹ ਲੜਕੀ ਫਿਰ ਆ ਗਈ ਹੈ। ਉਸ ਤੋਂ ਜਿੱਦਣ ਦੀ ਆਈ ਹੈ, ਇਹਦਾ ਮੋਬਾਇਲ ਵੀ ਖੋਹਿਆ ਹੋਇਆ ਇਹਨਾਂ ਨੇ, ਇਹਨੂੰ ਮੋਬਾਇਲ ਵੀ ਨਹੀਂ ਗਾ ਦਿੱਤਾ। ਉਹ ਵੀ ਜੋ ਮਰਜ਼ੀ ਇਹ ਇਹਦੀਆਂ ਰਿਕਾਰਡਿੰਗਾਂ ਕਰਕੇ ਝੂਠੀਆਂ ਬਣਾ ਕੇ ਕਈਆਂ ਨੂੰ ਸੁਣਾਉਂਦੇ ਨੇ, ਕੁਛ ਕਰਦੇ ਨੇ। ਹੁਣ ਇਹਦੇ ਕੋਲ ਕੋਈ ਮੋਬਾਇਲ ਨਹੀਂ ਗਾ, ਕਿਤੇ ਉਹ ਗੱਲ ਨਹੀਂ ਕਰ ਸਕਦੀ। ਇਹਦੀ ਕੁੱਟਮਾਰ ਘਰ ਰੋਜ਼ ਦਿਹਾੜੀ ਹੁੰਦੀ ਸੀ। ਇਹ ਅਖੀਰ ਨੂੰ ਰਾਤ ਸਰਪੰਚ ਸਾਹਿਬ ਦੇ ਘਰ ਚਲੀ ਗਈ, ਜਿੱਥੇ ਰਾਤ ਰਹੀ ਹੈ। ਉਹਨਾਂ ਦੇ ਫੋਨ ਤੋਂ ਕਿਤੋਂ ਲੈ ਕੇ ਨੇ ਫਿਰ ਆਪਣੇ ਮਾਂ-ਬਾਪ ਨੂੰ ਫੋਨ ਕਰਿਆ ਰਾਤ ਵੀ ਮੈਨੇ ਕੁੱਟਮਾਰ ਕਰੀ ਹੈ। ਅਸੀਂ ਫਿਰ ਉਹ ਗੱਲ ਕਰਕੇ ਹੁਣ ਆਏ ਹਾਂ ਤੇ ਹੁਣ ਜਿੰਦਾ ਲੱਗਿਆ ਹੋਇਆ ਘਰ ਦੇ ਵਿੱਚ। ਅਸੀਂ ਪੰਚਾਇਤ ਦੇ ਵਿੱਚ ਉਹਨਾਂ ਨੂੰ ਬੁਲਾਇਆ ਸੀ, ਉੱਥੇ ਆਏ ਨੇ। ਉਹ ਕਹਿੰਦੇ ਵੀ ਅਸੀਂ ਤਾਂ ਇਹ ਕੁੜੀ ਰੱਖਣੀ ਹੋਈ ਨਹੀਂ ਗੀ। ਇਹਨਾਂ ਦਾ ਜਾਤੀ ਵੀ ਜਿਹੜਾ ਉਹ ਫਰਕ ਹੈ। ਉਹ ਆਪਣਾ ਮਿਸਤਰੀ ਸਿੰਘ ਨੇ, ਇਹ ਹਰੀਜਨ ਪਰਿਵਾਰਾਂ ਚੋਂ ਜਿਹੜੀ ਲੜਕੀ ਹੈ ਉਹਨਾਂ ਚੋਂ ਹੈ। ਇਹ ਜਿਹੜਾ ਦੱਸ ਕੇ ਪਹਿਲਾਂ ਰਿਸ਼ਤਾ ਹੋਇਆ, ਇਹਨੇ ਦੱਸਿਆ ਲੜਕੀ ਨੇ ਪਹਿਲਾਂ ਵੀ ਮੈਂ ਵੀ ਇਸ ਕਾਸਟ ਦੀ ਕੁੜੀ ਆ। ਉਹਨਾਂ ਕਹਿੰਦੇ ਵੀ ਸਾਨੂੰ ਕੋਈ ਨਹੀਂ ਗਾ ਇਤਰਾਜ਼ ਹੈਗਾ। ਤੇ ਹੁਣ ਬਹੁਤ ਇਹਦੀ ਕੁੱਟਮਾਰ ਹੋ ਰਹੀ ਹੈ ਤੇ ਇਹਨੂੰ ਬਾਹਰ ਕੱਢਿਆ ਹੋਇਆ, ਜਿੰਦਾ ਲੱਗਿਆ ਹੋਇਆ, ਭੁੱਖੀ ਪਾਣੀ, ਹਜੇ ਤੱਕ ਇਹਨੇ ਕੋਈ ਰੋਟੀ ਪਾਣੀ ਨਹੀਂ ਗਾ ਖਾਧਾ ਹੋਇਆ ਸਵੇਰ ਦਾ, ਰਾਤ ਦਾ ਹੀ ਨਹੀਂ ਗਾ ਖਾਧਾ ਹੋਇਆ। ਤੇ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਹਦੀ ਮਦਦ ਕਰੇ।
ਪੰਚਾਇਤੀ ਪੰਚਾਇਤੀ ਤੌਰ ਤੇ ਤੁਸੀਂ ਇਕੱਠੇ ਹੋਏ ਸੀ, ਉਦੋਂ ਨਹੀਂ ਕੁਝ ਨਿਬੜੀ ਗੱਲਬਾਤ?
ਹਾਂ ਨਹੀਂ ਜੀ, ਉਹ ਤਾਂ ਨਿਬੜੀ, ਕਹਿੰਦੇ ਅਸੀਂ ਕੁਝ ਦੇਣਾ ਹੀ ਨਹੀਂਗਾ, ਕੁਛ ਇਹਦਾ ਕੋਈ ਮੁੱਲ ਨਹੀਂਗਾ ਹੈਗਾ ਵੀ ਆਪਣਾ ਕੁੜੀ ਨੂੰ ਨਾਲ ਲੈ ਕੇ ਜਾਵੇ, ਕੁੜੀ ਵੀ ਨਾਲ ਰਹੇ, ਅਸੀਂ ਆਪਣਾ ਘਰ ਜਾ ਕੇ ਰਹੇ, ਅਸੀਂ ਇਹਨੂੰ ਘਰੇ ਵੜਨ ਨਹੀਂ ਗਾ ਦੇਣਾ, ਅਸੀਂ ਨਹੀਂ ਰੱਖਣਾ।
ਕੀ ਨਾਮ ਹੈ ਸਰਦਾਰ ਸਾਹਿਬ ਤੁਹਾਡਾ?
ਰਮੇਸ਼ ਸਿੰਘ ਹੈ ਜੀ, ਪਿੰਡ ਝੱਲ
ਕੀ ਕੀ ਲੱਗਦੇ ਹੋ ਗੁੜੀਆ ਦੇ ਤੁਸੀਂ?
ਫਾਦਰ ਹਾਂ ਜੀ।
ਕੀ ਮਸਲਾ ਹੋਇਆ ਹੋਇਆ ਜਿਹਦੇ ਕਰਕੇ ਇਹ ਕਲੇਸ਼ ਵਧਿਆ ਹੋਇਆ ਜਾਂ ਕੀ ਗੱਲਬਾਤ ਹੈ?
ਇਹ ਆਪਣੇ ਨੌ ਮਹੀਨੇ ਰਹੀ ਹੈ ਜੀ ਸਾਡੇ ਲਵੇ, ਗੁੱਡੀ ਹੋਈ ਆ, ਇਹਨੇ ਜਿਵੇਂ ਜਾ ਕੇ ਨਹੀਂ ਖੜ੍ਹੇ ਅਤੇ ਫਿਰ ਸਰਪੰਚ ਸਾਹਿਬ ਨੇ ਤੋਰੀ ਆ ਘਰੇ ਅਤੇ ਇੱਥੇ ਆ ਕੇ
ਇਹ ਲੜਕੀ ਲੜਕੀ ਹੋਣ ਤੋਂ ਬਾਅਦ ਕੁੜੀ ਨੂੰ ਲੈ ਕੇ ਨਹੀਂ ਆਏ ਪਰਿਵਾਰ ਇਹ?
ਨਾ ਲੈ ਕੇ ਨਹੀਂ ਆਏ ਜੀ।
ਹਾਂ
ਫਿਰ ਸਰਪੰਚ ਸਾਹਿਬ ਨੇ ਤੋਰੀ ਆ, ਉਹਦੇ ਜਿੱਦੇ ਦੇ ਆਈ ਉਹਦੇ ਕਲੇਸ਼ ਰਹਿੰਦੇ ਨੇ, ਰੋਟੀ ਪਾਣੀ ਭੁੱਖੀ ਰਹਿੰਦੀ ਆ।
ਹਾਂ।
ਅੱਜ ਵੀ ਰਾਤ ਇਹ ਸਰਪੰਚ ਸਾਹਿਬ ਦੇ ਰਹੇ ਨੇ ਅਤੇ ਉਹ ਭੁੱਖੀ ਭਾਣੀ ਆ, ਔਰ ਘਰੇ ਤਾਲਾ ਲੱਗਿਆ, ਅਸੀਂ ਆਏ ਦੇਖਣ ਅਤੇ ਪੰਚਾਇਤ 'ਚ ਮੁੱਕਰਿਆ, ਕਹਿੰਦੇ ਇਹ ਤਾਂ ਰੱਖਣੀ ਨਹੀਂ।
ਹਾਂਜੀ ਸਰ, ਇੱਕ ਆਪ ਜੀ ਦੇ ਪਾਸ ਲਖਵੀਰ ਕੌਰ ਜੋ ਕਿ ਸਾਲੋਂ ਪਿੰਡ ਦੀ ਰਹਿਣ ਵਾਲੀ ਹੈ, ਉਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀ ਆਪਣੇ ਸਹੁਰਿਆਂ ਖਿਲਾਫ ਕਿ ਉਹਨੂੰ ਘਰੋਂ ਕੱਢ ਦਿੱਤਾ ਗਿਆ ਹੈ, ਤੇ ਉਹਦੇ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਸਰ?
ਹਾਂਜੀ, ਮਿਤੀ ਸਤਾਰਾਂ ਦੋ ਵੀਹ ਸੌ ਚੌਵੀ ਨੂੰ ਇੱਕ ਦਰਖਾਸਤ ਜੀ ਲਖਵੀਰ ਕੌਰ ਪਤਨੀ ਸਰਬਜੀਤ ਸਿੰਘ ਵਾਸੀ ਸਾਹਲੋਂ ਨੇ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਦੇ ਖਿਲਾਫ ਦਿੱਤੀ ਸੀ।
ਉਸ ਨੇ ਦਰਖਾਸਤ ਦੇ ਵਿੱਚ ਦੱਸਿਆ ਕਿ ਮੈਨੂੰ ਅਤੇ ਮੇਰੀ ਬੱਚੀ, ਜਿਸ ਦੀ ਉਮਰ ਨੌਂ ਮਹੀਨੇ ਹੈ, ਮੈਨੂੰ ਮੇਰੇ ਘਰ ਵਾਲੇ ਨੇ ਘਰੋਂ ਬਾਹਰ ਕੱਢ ਦਿੱਤਾ ਹੈ ਤੇ ਜਿਸ ਦੀ ਦਰਖਾਸਤ ਸਾਡੇ ਥਾਣੇ ਦੇ ਮਹਿਲਾ ਮਿੱਤਰ ਲੇਡੀ ਕਾਂਸਟੇਬਲ ਕਰਦੇ ਹੋਏ ਪਿੰਡ ਦੇ ਸਰਪੰਚ ਸਾਹਿਬ ਨਾਲ ਬਜਰੀਆ ਟੈਲੀਫੋਨ ਰਾਬਤਾ ਕਾਇਮ ਕੀਤਾ ਗਿਆ, ਜਿਸ ਨੇ ਕਿਹਾ ਕਿ ਉਹ ਘਰ ਤਾਲੇ ਲਗਾ ਕੇ ਕਿੱਧਰੇ ਚਲੇ ਗਏ ਹਨ। ਜਿਸ ਤੇ ਮਹਿਲਾ ਸਿਪਾਹੀ ਵੱਲੋਂ ਰਾਬਤਾ ਕਾਇਮ ਕਰਕੇ ਦੋਨਾਂ ਨੂੰ ਅੱਜ ਥਾਣੇ ਬੁਲਾਇਆ ਗਿਆ ਸੀਗਾ ਜੀ। ਪਰ ਦਰਖਾਸਤਕਰਤਾ ਲਖਵੀਰ ਕੌਰ ਨੇ ਇੱਕ ਆਪਣਾ ਬਿਆਨ ਤਹਿਰੀਰ ਕਰਾਇਆ, ਜਿਹਨੇ ਕਿਹਾ ਕਿ ਮੇਰਾ ਸਹੁਰਾ ਪਰਿਵਾਰ ਜਿਹੜਾ ਮੈਨੂੰ ਘਰ ਲਿਜਾਣ ਵਾਸਤੇ ਮੰਨਣ ਨੂੰ ਤਿਆਰ ਨਹੀਂ ਹੈ, ਇਸ ਲਈ ਮੈਂ ਇਹਨਾਂ ਦੇ ਖਿਲਾਫ ਆਪਣੇ ਪੇਕੇ ਪਿੰਡ ਜਾ ਕੇ ਜ਼ਿਲ੍ਹਾ ਮਲੇਰਕੋਟਲਾ ਵਿਖੇ ਉੱਚ ਅਫਸਰਾਂ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦੇਵਾਂਗਾ ਜੀ। ਤੇ ਜਿਹੜੀ ਮੈਂ ਹੁਣ ਪਹਿਲੇ ਇੱਥੇ ਆਪਣੀ ਦਰਖਾਸਤ ਦਿੱਤੀ, ਮੈਂ ਉੱਤੇ ਹੁਣ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਜੀ।
ਅਹ ਜਿਹੜੀ ਲਖਵੀਰ ਕੌਰ ਹੈ ਸਰ, ਉਹ ਸਹੁਰਾ ਪਰਿਵਾਰ ਜਾਣਾ ਚਾਹੁੰਦੀ ਹੈ?
ਹਾਂਜੀ, ਉਹ ਜਾਣਾ ਚਾਹੁੰਦੀ ਹੈ ਜੀ।
ਤੇ ਜਿਹੜਾ ਉਹਦਾ ਸਹੁਰਾ ਪਰਿਵਾਰ ਹੈ, ਉਹਦਾ ਕੀ ਰਵੱਈਆ, ਕਿਉਂਕਿ ਸਾਰੇ ਅੱਜ ਥਾਣੇ ਵਿਖੇ ਆਏ ਹੋਏ ਸੀਗੇ?
ਉਹ ਇਹ ਹੀ ਆ ਜੀ, ਇੱਕ ਦੂਜੇ ਤੇ ਬਲੇਮ ਲਾ ਰਿਹਾ ਜੀ, ਬਸ ਵੀ ਇਹ ਐਂ ਆ ਜੋ ਆ ਜੀ, ਕੁਛ ਵੀ ਆ ਜੀ।